ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੰਦਰ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ ਹੈ। ਜਿਸ ਸਮੇਂ ਲੰਗਰ ਹਾਲ ਦੇ ਵਿੱਚ ਲੰਗਰ ਤਿਆਰ ਕੀਤਾ ਜਾ ਰਿਹਾ ਸੀ, ਉਸ ਸਮੇਂ ਦੇ ਦੌਰਾਨ ਭੱਠੀ ਨੂੰ ਇੱਕੋ ਦਮ ਅੱਗ ਪੈ ਜਾਂਦੀ ਹੈ, ਜਿਸ ਦੇ ਵਿੱਚ 16 ਦੇ ਕਰੀਬ ਜਿਹੜੇ ਲੋਕ ਉੱਥੇ ਲੰਗਰ ਤਿਆਰ ਕਰ ਰਹੇ ਸਨ, ਉਹ ਬੁਰੇ ਤਰੀਕੇ ਦੇ ਨਾਲ ਝੁਲਸ ਚੁੱਕੇ ਨੇ, ਜਿਨ੍ਹਾਂ ਨੂੰ ਹਸਪਤਾਲ ਜਿਹੜਾ ਭਰਤੀ ਕਰਵਾਇਆ ਗਿਆ ਹੈ। ਲੇਕਿਨ ਇਸ ਮਾਮਲੇ ਦੇ ਵਿੱਚ ਹੁਣ ਸੀਸੀਟੀਵੀ ਤਸਵੀਰ ਜਿਹੜੀ ਸਾਹਮਣੇ ਆਈ ਹੈ, ਸੋ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਮੰਦਰ ਦੇ ਲੰਗਰ ਹਾਲ ਦੇ ਵਿੱਚ ਜੋ ਹੈ ਲੰਗਰ ਤਿਆਰ ਕੀਤਾ ਜਾ ਰਿਹਾ ਸੀ, ਲੇਕਿਨ ਇਸੇ ਦੇ ਦੌਰਾਨ ਭੱਠੀ ਦੇ ਵਿੱਚ ਜਦੋਂ ਡੀਜ਼ਲ ਪਾਇਆ ਜਾ ਰਿਹਾ ਸੀ, ਡੀਜ਼ਲ ਦੇ ਨਾਲ ਹੀ ਜਿਹੜਾ ਅੱਗ ਇੱਕੋ ਦਮ ਜਿਹੜੀ ਭਖਦੀ ਹੈ, ਜਿਸ ਤੋਂ ਬਾਅਦ ਵੱਡਾ ਬਲਾਸਟ ਹੁੰਦਾ ਹੈ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਲੰਗਰ ਹਾਲ ਦੇ ਵਿੱਚ ਸਿਲੰਡਰ ਪਏ ਹੁੰਦੇ ਨੇ, ਉੱਥੇ ਡੀਜ਼ਲ ਵੀ ਪਿਆ ਹੋਏਗਾ ਤੇ ਇੱਕੋ ਦਮ ਜਦੋਂ ਦੱਸਿਆ ਜਾ ਰਿਹਾ ਹੈ ਕਿ ਕੜਾਈਆਂ ਦੇ ਵਿੱਚ ਗਰਮ ਤੇਲ ਪਿਆ ਸੀ, ਜਿਸ ਦੇ ਵਿੱਚ ਪੂੜੀਆਂ, ਜਿਸ ਦੇ ਵਿੱਚ ਲੰਗਰ ਤਿਆਰ ਕੀਤਾ ਜਾ ਰਿਹਾ ਸੀ, ਲੇਕਿਨ ਇੱਕੋ ਦਮ ਜਦੋਂ ਅੱਗ ਪਈ ਤਾਂ ਉੱਥੇ ਵੱਡਾ ਬਲਾਸਟ ਹੁੰਦਾ ਹੈ ਤੇ 16 ਦੇ ਕਰੀਬ ਜਿਹੜੇ ਲੋਕ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ। ਇੱਕੋ ਦਮ ਉੱਥੇ ਹਫੜਾ ਦਫੜੀ ਜਿਹੜੀ ਮਚ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ। ਇਸ ਹਾਦਸੇ ਦੇ ਵਿੱਚ ਜਿੱਥੇ 16 ਜਣੇ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਇਹਨਾਂ ਦੇ ਵਿੱਚ 6 ਮਹਿਲਾਵਾਂ ਵੀ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਤੇ ਕਈਆਂ ਨੂੰ ਤਾਂ ਫਰੀਦਕੋਟ ਵੀ ਜਿਹੜਾ ਹੈ ਉੱਥੇ ਰੈਫਰ ਕੀਤਾ ਗਿਆ ਹੈ, ਕਿਉਂਕਿ ਹਾਲਤ ਬਹੁਤ